ਹਾਂ ਕਮਲ।
ਐਮਐਸਪੀ ਬਾਰੇ ਕੀ ਕਹਿਣਾ ਚਾਹੇਂਗੀ ਤੂੰ?
ਜਿਵੇਂ ਅੱਜ ਮੈਂ ਭਾਨੇ ਵੀਰ ਦੀ ਵੀਡੀਓ ਦੇਖੀ ਸੀਗੀ, ਉਹ ਕਹਿੰਦਾ ਵੀ ਵੀਰਾ ਇਹ ਕਹਿ ਰਿਹਾ ਸੀ ਵੀ ਏਕਾ ਕਰਨਾ ਪਊਗਾ ਤਾਂ ਹੀ ਆਪਣੀਆਂ ਫਸਲਾਂ ਦੇ, ਆਪਾਂ ਕਿਸੇ ਵੀ ਚੀਜ਼ ਦਾ, ਜਿਵੇਂ ਆਪਣਾ ਹੁਣ ਡੇਅਰੀ ਫਾਰਮ ਆ, ਉਹਦਾ ਰੇਟ ਦੁੱਧ ਦਾ ਆਪਾਂ ਨੂੰ ਤਾਂ ਹੀ ਮਿਲ ਸਕਦਾ ਜੇ ਆਪਾਂ ਏਕਾ ਕਰਾਂਗੇ, ਠੀਕ ਹੈ? ਨਾ ਕਿ ਇੱਕ ਦੂਜੇ ਦੇ ਮੰਨ ਕੇ ਇਹ ਚੱਲੋ ਵੀ ਇਹ ਬੰਦੇ ਨੂੰ ਆਪਾਂ ਥੱਲੇ ਹੀ ਸਿੱਟਣਾਗਾ। ਠੀਕ ਆ, ਇਹ ਚੀਜ਼ ਦੀ ਵਿਰੋਧਤਾ ਕਰਕੇ ਕਦੇ ਆਪਾਂ ਅੱਗੇ ਨਹੀਂ ਆ ਸਕਦੇ। ਯੂਪੀ ਬਿਹਾਰ ਦੇ ਲੋਕ ਇੱਥੇ ਆ ਕੇ ਪੱਕੀਆਂ ਰੇਹੜੀਆਂ ਲਾ ਰਹੇ ਨੇ, ਠੀਕ ਆ, ਉਹਨਾਂ ਦੀ ਸਬਜ਼ੀ ਵੱਧ ਰੇਟ ਤੇ ਸੇਲ ਹੋ ਰਹੀ ਹੈ। ਜੱਟ ਜ਼ਿਮੀਂਦਾਰ ਹਾਰ ਕੇ ਸਬਜ਼ੀ ਲਾਉਣੀ ਬੰਦ ਕਰ ਦਿੰਦਾ। ਐਮਐਸਪੀ ਦੀ ਮੰਗ ਆਪਾਂ ਕਿਉਂ ਕਰਦੇ ਹਾਂ? ਵੀ ਸਾਡੀਆਂ ਫਸਲਾਂ ਦੇ ਰੇਟ, ਸਾਡੇ ਦੁੱਧ ਦਾ ਰੇਟ, ਚਲੋ ਕੋਈ ਵੀ ਆਪਾਂ ਕਾਰੋਬਾਰ ਕਰਦੇ ਹਾਂ, ਉਹਦਾ ਰੇਟ ਫਿਕਸ ਹੋ ਜੇ, ਵੀ ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਭਾਈ ਇਹੀ ਰੇਟ ਵਿਕੂਗਾ।
ਵਿਕੂਗਾ।
ਠੀਕ ਆ, ਜੇਕਰ ਆਪਾਂ ਏਕਾ ਨਹੀਂ ਕਰਾਂਗੇ ਤਾਂ ਸਾਲ ਥੋੜ੍ਹੀ ਜਾਂਦੇ ਨੇ ਵੀਰ ਮੇਰਿਓ। ਆਪਾਂ ਨੂੰ ਪਤਾ ਹੀ ਆ ਵੀ ਰਾਜ ਕਿਹਦਾ ਆਉਣ ਵਾਲਾ, ਭਈਆਂ ਦਾ ਰਾਜ ਆਪਣੇ ਪੰਜਾਬ ਤੇ ਹੁਣ ਜ਼ਿਆਦਾ ਹੋ ਗਿਆ, ਠੀਕ ਆ। ਜੇ ਏਕਾ ਨਾ ਕੀਤਾ ਨਾ, ਬਸ ਸਾਲ ਥੋੜ੍ਹੀ ਜਾਂਦੇ ਨੇ ਵੀਰੇ। ਵੀ ਇਹ ਚੀਜ਼ ਤੇ ਮਾੜਾ ਜਿਹਾ ਧਿਆਨ ਦੇ ਲਓ ਵੀਰ ਬਣ ਕੇ, ਵੀ ਏਕਾ ਕਰ ਲਓ ਸਾਰੇ ਜਾਣੇ, ਤਾਂ ਹੀ ਆਪਾਂ ਨੂੰ ਆਪਣੀਆਂ ਫਸਲਾਂ ਦੇ, ਆਪਣੇ ਦੁੱਧ ਦੇ, ਕਾਸੇ ਦੇ ਵੀ ਰੇਟ ਉਹ ਮਿਲ ਜੂਗਾ। ਨਹੀਂ ਨਹੀਂ ਵੀਰੇ, ਜਿਹੜੇ ਵੀ ਮੇਰੀ ਵੀਡੀਓ ਨਾਲ ਸਹਿਮਤ ਨੇ, ਜਿਹਨੂੰ ਸਹੀ ਲੱਗੀ, ਉਹ ਕਮੈਂਟ ਕਰਕੇ ਵੀਰੇ ਜਰੂਰ ਦੱਸਿਓ। ਧੰਨਵਾਦ ਵੀਰੇ ਸਾਰਿਆਂ ਦਾ।